ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਠਿੰਡਾ ਦੇ ਕਸਬਾ ਥਾਣਾ ਦੇ ਪਿੰਡ ਨਾਥਪੁਰਾ ਵਿੱਚ ਬੀਤੀ ਰਾਤ ਇੱਕ ਪੁੱਤਰ ਨੇ ਆਪਣੀ ਮਾਂ ਨਾਲ ਮਿਲ ਕੇ ਆਪਣੇ ਪਿਤਾ ਦਾ ਕਤਲ ਕਰ ਦਿੱਤਾ। ਘਟਨਾ ਦਾ ਪਤਾ ਲੱਗਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਮਾਂ ਪੁੱਤ ਨੂੰ ਗ੍ਰਿਫਤਾਰ ਕਰ ਲਿਆ। ਜਾਣਕਾਰੀ ਦਿੰਦਿਆਂ ਐਸਐਸਪੀ ਬਠਿੰਡਾ ਅਮੀਤ ਕੌਂਡਲ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਨਾਥਪੁਰਾ ਦੇ ਪਰਵਿੰਦਰ ਸਿੰਘ ਨੂੰ ਉਸਦੇ ਲੜਕੇ ਸੁਖਦੀਪ ਸਿੰਘ ਨੇ ਕੁੱਟ-ਕੁੱਟ ਕੇ ਮਾਰ ਦਿੱਤਾ। ਬਠਿੰਡਾ ਦੇ ਕਸਬਾ ਥਾਣਾ ਦੇ ਪਿੰਡ ਨਾਥਪੁਰਾ 'ਚ ਬੀਤੀ ਰਾਤ ਇੱਕ ਬੇਟੇ ਦੁਆਰਾ ਆਪਣੀ ਹੀ ਮਾਂ ਦੇ ਨਾਲ ਮਿਲ ਕੇ ਪਿਤਾ ਦਾ ਕਤਲ ਕਰ ਦਿੱਤਾ ਗਿਆ। ਇਸ ਘਟਨਾ ਦਾ ਪਤਾ ਚੱਲਦਿਆਂ ਹੀ ਮੌਕੇ ਤੇ ਪਹੁੰਚੀ ਪੁਲਿਸ ਦੁਆਰਾ ਮਾਤਾ ਅਤੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਾਣਕਾਰੀ ਦਿੰਦੇ ਹੋਏ ਐਸਐਸਪੀ ਬਠਿੰਡਾ ਅਮੀਤ ਕੌਂਡਲ ਨੇ ਦੱਸਿਆ ਹੈ ਕਿ ਪੁਲਿਸ ਦੇ ਕੋਲ ਸੂਚਨਾ ਮਿਲੀ ਸੀ ਕਿ ਪਿੰਡ ਨਾਥਪੁਰਾ ਦੇ ਪਰਵਿੰਦਰ ਸਿੰਘ ਨੇ ਉਸਦੇ ਬੇਟੇ ਸੁਖਦੀਪ ਸਿੰਘ ਦੁਆਰਾ ਕਹੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਦੁਆਰਾ ਪਰਮਿੰਦਰ ਸਿੰਘ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਤੇ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਘਰੇਲੂ ਕਲੇਸ਼ ਦੇ ਚੱਲਦਿਆਂ ਸੁਖਦੀਪ ਸਿੰਘ ਦੁਆਰਾ ਆਪਣੀ ਮਾਤਾ ਦੇ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਪਰਮਿੰਦਰ ਸਿੰਘ ਦਾ ਉਸਦੇ ਪਰਿਵਾਰ ਦੇ ਨਾਲ ਘਰੇਲੂ ਕਲੇਸ਼ ਚੱਲ ਰਿਹਾ ਸੀ ਤੇ ਪੁਲਿਸ ਨੇ ਪਰਮਿੰਦਰ ਸਿੰਘ ਦੇ ਭਰਾ ਦੀ ਸ਼ਿਕਾਇਤ ਤੇ ਕਤਲ ਦਾ ਮੁਕੱਦਮਾ ਦਰਜ ਕਰਕੇ ਉਸਦੇ ਬੇਟੇ ਸੁਖਦੀਪ ਸਿੰਘ ਅਤੇ ਮਾਤਾ ਜਸਵੀਰ ਕੌਰ ਨੂੰ ਕਾਬੂ ਕਰ ਲਿਆ ਅਤੇ ਘਟਨਾ ਨੂੰ ਅੰਜਾਮ ਦੇਣ ਦੇ ਲਈ ਪ੍ਰਯੋਗ ਕੀਤੀ ਗਈ ਕਹੀ ਵੀ ਬਰਾਮਦ ਕਰ ਲਈ। ਗ੍ਰਿਫਤਾਰ ਕੀਤੇ ਗਏ ਲੋਕਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਜੋ ਵੀ ਸਬੂਤ ਸਾਹਮਣੇ ਆਣਗੇ, ਆਖਰ ਪਰਵਿੰਦਰ ਸਿੰਘ ਦੇ ਕਤਲ ਕਰਨ ਦੇ ਪਿੱਛੇ ਕੀ ਰਾਜ਼ ਸੀ, ਉਸ ਦੀ ਕੀ ਮਨਸ਼ਾ ਸੀ, ਇਸ ਦੇ ਬਾਰੇ ਵੀ ਪਤਾ ਲਗਾਇਆ ਜਾਵੇਗਾ।
ਹੈਗਾ ਪਿੰਡ ਨਾਥਪੁਰਾ ਦਾ, ਮੈਂ ਉਹਦੇ ਬਾਰੇ ਦੱਸਣਾ ਚਾਹਾਂਗੀ। ਇਹਦੇ 'ਚ ਸਾਨੂੰ ਕੱਲ 16 ਸਤੰਬਰ ਨੂੰ ਮੁਦਈ ਸੁਖਮਿੰਦਰ ਸਿੰਘ, ਵਾਸੀ ਨਾਥਪੁਰਾ, ਉਹਦੇ ਵੱਲੋਂ ਥਾਣੇ ਰਿਪੋਰਟ ਹੋਈ ਸੀ ਕਿ ਉਹਦਾ ਛੋਟਾ ਭਰਾ ਪਰਮਿੰਦਰ ਸਿੰਘ ਉਰਫ ਪਿੰਦੀ, ਜੋ ਉਹਦੇ ਨਾਲ ਦੇ ਘਰ 'ਚ ਰਹਿੰਦਾ ਹੈ, ਉਹ ਆਪਣੀ ਪਤਨੀ ਜਸਵੀਰ ਕੌਰ ਔਰ ਆਪਣੇ ਲੜਕੇ ਸੁਖਦੀਪ ਸਿੰਘ ਨਾਲ ਰਹਿੰਦਾ ਸੀਗਾ ਤੇ ਜਿਹਦੀ ਆਪਣੇ ਘਰ 'ਚ ਆਪਣੀ ਵਾਈਫ ਨਾਲ ਲੜਾਈ ਝਗੜਾ ਰਹਿੰਦਾ ਸੀਗਾ ਪਹਿਲਾਂ ਤੋਂ। ਤੇ ਕੱਲ ਸ਼ਾਮ ਨੂੰ 7:30 ਵਜੇ ਜਿਹੜਾ ਮੁਦਈ ਹੈ, ਉਹਨੇ ਆਪਣੇ ਭਰਾ ਨੂੰ ਦੇਖਿਆ ਕਿ ਉਹ ਆਪਣੀ ਪਤਨੀ, ਉਹਦੇ ਘਰ ਜਾ ਕੇ ਦੇਖਿਆ ਕਿ ਜਿਹੜੀ ਉਹਦੀ ਵਾਈਫ ਹੈ, ਪਹਿਲਾਂ ਤਾਂ ਉਹਦਾ ਜਿਹੜਾ ਬ੍ਰਦਰ ਹੈ ਪਰਮਿੰਦਰ ਸਿੰਘ, ਉਹ ਖੂਨ ਨਾਲ ਲੱਥਪੱਥ ਉੱਥੇ ਪਿਆ ਹੋਇਆ ਸੀ ਮੰਜੇ ਤੇ, ਤੇ ਨਾਲ ਉਹਦੀ ਪਤਨੀ ਜਿਹੜੀ ਜਸਵੀਰ ਕੌਰ ਹੈ, ਉਹ ਆਪਣੇ ਮੁਦਈ ਦੇ ਕਹਿਣ ਦੇ ਮੁਤਾਬਿਕ ਆਪਣੇ ਮੁੰਡੇ ਨੂੰ ਭਜਾ ਰਹੀ ਸੀ ਉੱਥੋਂ। ਤੇ ਇਹਨੇ ਇਹ ਵੀ ਦੱਸਿਆ ਕਿ ਉਹਦੀ ਭਰਜਾਈ ਦੇ ਆਪਣੇ ਬੇਟੇ ਨਾਲ ਮਿਲ ਕੇ ਉਸਦੇ ਬ੍ਰਦਰ ਦਾ ਕਤਲ ਕੀਤਾ ਹੈ। ਤੇ ਉਹਦੇ ਬਿਹਾਫ ਤੇ ਅਸੀਂ FIR number 113 dated 17/9/2024 under section 103 subsection 1 ਔਰ 61 subsection 2 BNS police station Nathana ਦਰਜ ਕੀਤਾ, ਜੋ ਕਿ ਮਰਡਰ ਦਾ ਸੈਕਸ਼ਨ ਹੈ।
ਤੇ ਇਹਦੇ 'ਚ ਵਜ੍ਹਾ ਰੰਜਿਸ਼ ਇਹ ਪਤਾ ਲੱਗੀ ਕਿ ਜਿਹੜਾ ਪਰਮਿੰਦਰ ਸਿੰਘ ਸੀਗਾ, ਉਹਦਾ ਆਪਣੀ ਵਾਈਫ ਨਾਲ ਪੁਰਾਣਾ ਹੀ ਮੈਟਰੀਮੋਨੀਅਲ ਡਿਸਪਿਊਟ, ਕਲੇਸ਼ ਚੱਲਦਾ ਰਹਿੰਦਾ ਸੀਗਾ। ਤੇ ਸਾਡੀ ਟੀਮਸ, ਕਿਉਂਕਿ ਮਰਡਰ ਦਾ FIR report ਹੋਇਆ ਸੀਗਾ ਕ੍ਰਾਈਮ, ਇਸ ਕਰਕੇ ਮੈਂ ਇਮੀਡੀਏਟਲੀ DSP Bhucho Ravinder Randhawa, SHO Rathana Sukhbir Kaur ਔਰ ਆਪਣੀ CIA 2 ਦੀ ਟੀਮ ਨੂੰ ਮੌਕੇ ਤੇ ਭੇਜਿਆ ਸੀਗਾ। ਔਰ ਇਹਨਾਂ ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਜੁਆਇੰਟ ਐਫਰਟ ਨਾਲ, ਹਿਊਮਨ ਇੰਟ ਨਾਲ, ਟੈਕਨੀਕਲੀ ਵੀ ਤੇ ਸਾਰਾ ਗਰਾਊਂਡ ਤੇ ਸਰਚ ਕਰਕੇ ਦੋਨੋਂ ਜਿਹੜੇ ਮਰਡਰ ਦੇ ਦੋਸ਼ੀ ਹੈ, ਉਹਦੀ ਵਾਈਫ ਜਸਵੀਰ ਕੌਰ ਔਰ ਉਹਦਾ ਮੁੰਡਾ ਸੁਖਦੀਪ ਸਿੰਘ, ਇਹਨਾਂ ਦੋਨਾਂ ਨੂੰ ਕੁਝ ਹੀ ਘੰਟਿਆਂ 'ਚ ਗ੍ਰਿਫਤਾਰ ਕਰ ਲਿਆ। ਔਰ ਜਿਹੜਾ weapon used in the crime ਸੀਗਾ, ਕਹੀ, ਉਹਨੂੰ ਵੀ ਬਰਾਮਦ ਕੀਤਾ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਇੱਕ ਹੀਨੀਅਸ ਕ੍ਰਾਈਮ ਨੂੰ ਵਿਦਇਨ ਫਿਊ ਆਵਰਸ ਟਰੇਸ ਕਰਕੇ ਵਧੀਆ ਕੰਮ ਕੀਤਾ। ਔਰ ਇਹਨਾਂ ਦੀ ਜੀ ਜਿਹੜੀ ਸੁਖਦੀਪ ਸਿੰਘ ਹੈ, ਇਹ 24 ਸਾਲ ਦਾ ਸੀ, 24 ਸਾਲ ਦਾ ਹੈ ਔਰ ਜਸਵੀਰ ਕੌਰ ਉਹਦੀ ਵਾਈਫ ਮ੍ਰਿਤਕ ਦੀ 50 ਸਾਲ ਦੀ ਹੈ। ਇਹਨਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ।
ਮੈਡਮ, ਇਹ ਆਪਣਾ ਪਿਓ ਪੁੱਤ ਸੀ ਜਿਹੜੇ ਮਾਰੇ?
ਹਾਂਜੀ।
ਜਿਹਨੇ ਮਾਰਿਆ ਉਹ?
ਜਿਹਨੇ ਮਾਰਿਆ ਹੈ, ਉਹ ਪੁੱਤ ਸੀ ਔਰ ਨਾਲ ਉਹਦੀ ਮਦਰ ਵੀ, ਮਤਲਬ ਜਿਹੜਾ ਬੰਦਾ ਮਰਿਆ ਉਹਦੀ ਵਾਈਫ ਐਂਡ ਬੇਟਾ ਹੀ ਇਨਵੋਲਵ ਸੀ ਉਹਦੇ ਮਰਡਰ 'ਚ।
ਮੈਡਮ, ਇਹਦਾ ਕਾਰਨ ਕੀ ਸੀਗਾ ਮਾਰਨ ਦਾ?
ਮਾਰਨ ਦਾ ਕਾਰਨ ਜੀ, ਜੋ ਸਾਨੂੰ ਪਤਾ ਲੱਗਿਆ, ਇਹਨਾਂ ਦਾ ਪੁਰਾਣਾ ਘਰੇਲੂ ਕਲੇਸ਼ ਚੱਲਦਾ ਸੀ, ਲੜਾਈ ਝਗੜਾ ਰਹਿੰਦਾ ਸੀ ਘਰ 'ਚ। ਇਸੇ ਤਹਿਤ ਹੀ ਕੱਲ੍ਹ ਜੋ ਸਿਚੁਏਸ਼ਨ ਬਣੀ ਤੇ ਬੇਟੇ ਨੇ ਮਾਰ ਦਿੱਤਾ ਔਰ ਮਦਰ ਨੇ ਉਹਦੀ ਹੈਲਪ ਕੀਤੀ।
ਪੰਜਾਬ ਵਿੱਚ ਆਏ ਦਿਨ ਮੋਬਾਈਲ ਸਨੈਚਿੰਗ ਅਤੇ ਸੋਨੇ ਦੇ ਗਹਿਣਿਆਂ ਦੀਆਂ ਸਨੈਚਿੰਗ ਦੀਆਂ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਹਨ। ਇਸੇ ਤਰ੍ਹਾਂ ਦਾ ਇੱਕ ਘਟਨਾ ਸਮਰਾਲਾ ਵਿੱਚ ਪਾਣੀ ਵਾਲੀ ਟੈਂਕੀ ਨਜ਼ਦੀਕ 84 ਪੌੜੀਆਂ ਵਾਲਾ ਮੰਦਿਰ ਤੇ ਦੇਖਣ ਨੂੰ ਮਿਲੀ, ਜਦੋਂ ਇੱਕ ਲੜਕੀ ਮੋਬਾਈਲ ਤੇ ਗੱਲ ਕਰਦੀ ਹੋਈ ਆਪਣੇ ਘਰ ਵੱਲ ਨੂੰ ਆ ਰਹੀ ਸੀ ਤਾਂ ਇੱਕ ਨਸ਼ੇੜੀ ਜਿਹੇ ਲੜਕੇ ਵੱਲੋਂ ਉਸ ਲੜਕੀ ਦੇ ਹੱਥ ਵਿੱਚੋਂ ਮੋਬਾਈਲ ਖੋਹ ਕੇ ਮੌਕੇ ਤੋਂ ਦੌੜ ਜਾਂਦਾ ਹੈ, ਜਿਸ ਨੂੰ ਫੜਨ ਲਈ ਮੁਹੱਲਾ ਵਾਸੀ ਉਸ ਦੇ ਪਿੱਛੇ ਦੌੜਦੇ ਹਨ ਅਤੇ ਉਸ ਨੂੰ ਫੜ ਲੈਂਦੇ ਹਨ, ਜਿਸ ਦੀ CCTV photo ਵੀ ਸਾਹਮਣੇ ਆਈ ਹੈ ਤੇ ਮੁਹੱਲਾ ਵਾਸੀਆਂ ਵੱਲੋਂ ਉਸ ਨਸ਼ੇੜੀ ਲੜਕੇ ਦੀ ਜੰਮ ਕੇ ਕੁਟਾਪਾ ਵੀ ਕੀਤਾ ਗਿਆ।
ਮੇਰਾ ਨਾਮ ਸੋਨੀਆ ਔਰ ਮੈਂ ਸਮਰਾਲੇ ਦੀ ਰਹਿਣ ਵਾਲੀ ਹਾਂ ਜੀ।
ਕੀ ਮਾਮਲਾ ਹੋਇਆ ਜੀ?
ਮੈਂ ਜੌਬ ਤੋਂ ਘਰ ਜਾ ਰਹੀ ਸੀਗੀ ਤੇ ਰੋਡ ਤੇ ਇੱਕ ਮੁੰਡਾ ਮੇਰਾ ਫੋਨ ਖੋਹ ਕੇ ਲੈ ਗਿਆ ਵਾ।
ਕਿੱਥੇ ਕੰਮ ਕਰਦੇ ਹੋ ਤੁਸੀਂ?
ਮੈਂ ਜੀ PNB bank ਵਿੱਚ ਆ।
ਕਿੱਥੇ ਘਟਨਾ ਵਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਲੁਧਿਆਣੇ। ਇਹ ਜੀ ਤਕਰੀਬਨ ਹੈਗੀ ਅੱਧੇ ਘੰਟੇ ਦੀ, 4:30 ਦੀ ਹੋਏਗੀ, 4:30, 4:45 ਦੇ ਵਿੱਚ।
ਤੇ ਪਿੱਛੇ ਪਿੱਛਾ ਕਰ ਰਹੀ ਤੁਹਾਡਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਪਿੱਛੇ ਤਾਂ ਮੈਂ ਦੇਖਿਆ ਨਹੀਂ, ਮੇਰੀ ਐਕਚੁਅਲੀ ਬੈਂਕ ਤੋਂ ਨਾ ਕਾਲ ਚੱਲ ਰਹੀ ਸੀ, ਵੈਬਐਕਸ ਕਾਲ ਹੁੰਦੀ ਆ, ਮੀਟਿੰਗ ਹੁੰਦੀ ਆ, ਤੇ ਮੈਂ ਉਹ ਅਟੈਂਡ ਕਰਦੀ ਆ ਰਹੀ ਸੀਗੀ।
ਤੇ ਹੱਥ ਦੇ ਵਿੱਚ ਤੁਸੀਂ ਗੱਲ ਕਰ ਰਹੇ ਸੀ ਜਦੋਂ ਫੋਨ?
ਨਹੀਂ, ਹਾਂ, ਗੱਲ ਵੀ ਨਹੀਂ ਕਰ ਰਹੀ ਸੀ, ਜਸਟ ਫੜਿਆ ਹੋਇਆ ਸੀਗਾ।
ਬਾਈਕ ਤੇ ਸੀਗਾ?
ਪੈਦਲ ਸੀਗਾ ਸਰ, ਪੈਦਲ ਸੀਗਾ।
ਤੁਸੀਂ ਫੜ ਲਿਆ ਜੀ ਹੁਣ?
ਪਕੜਿਆ ਤਾਂ ਇਹ ਅੰਕਲ ਉਹਨਾਂ ਨੇ ਹੈਗਾ।
ਮੌਕੇ ਤੇ ਫੜ ਲਿਆ?
ਹਾਂਜੀ, ਹਾਂਜੀ, ਮੌਕੇ ਤੇ ਫੜ ਲਿਆ ਜੀ।
ਕਿੱਥੇ ਦਾ ਰਹਿਣੇ ਵਾਲਾ ਪਤਾ ਲੱਗਿਆ ਜਿਹਨੇ ਮੋਬਾਈਲ?
ਨਹੀਂ, ਮੈਂ ਨਹੀਂ ਮਿਲੀ ਆ ਉਹਨਾਂ ਨੂੰ, ਅੰਕਲ ਉਹਨਾਂ ਨੂੰ ਪਤਾ ਹੋਏਗਾ।
ਕਿਵੇਂ ਦੇਖਦੇ ਹੋ ਦਿਨ ਦਿਹਾੜੇ ਆ ਜਿਹੜੀ ਇਹ ਘਟਨਾ ਵਾਪਰੀ ਆ?
ਹਾਂਜੀ।
ਬਹੁਤ ਬਹੁਤ ਜ਼ਿਆਦਾ ਇਨਵਾਇਰਮੈਂਟ ਖਰਾਬ ਹੈਗਾ, ਇਹਦੇ ਲਈ ਕੁਝ ਕਰਨਾ ਚਾਹੀਦਾ ਹੈ, ਹੈ ਨਾ, ਗਵਰਨਮੈਂਟ
ਕਿਵੇਂ ਦੇਖਦੇ ਹੋ?
ਪੁਲਿਸ ਨੂੰ ਇਤਲਾਹ ਦੇਤੀ ਜੀ?
ਨੂੰ।
ਮਨੀ ਆ ਵੀਰੇ ਨਾਮ ਜੀ।
ਕੀ ਘਟਨਾ ਵਾਪਰੀ ਹੈ, ਕਿੰਨੇ ਕੁ ਵਜੇ ਦੀ ਘਟਨਾ?
ਵੀਰੇ, ਉਰੇ ਨਾ 4:45 ਵਜੇ ਉਰੇ ਇੱਕ ਮੈਡਮ ਤੁਰੇ ਜਾ ਰਹੇ ਸੀਗੇ, ਉਹਨਾਂ ਦੇ ਹੱਥ 'ਚ ਫੋਨ ਫੜਿਆ ਹੋਇਆ ਸੀਗਾ। ਇਧਰੋਂ ਇੱਕ ਆਇਆ ਸਮੈਕੀਆ ਜਿਹਾ, ਉਹਨਾਂ ਨੇ ਉਹਦੇ ਹੱਥੋਂ ਫੋਨ ਖੋਇਆ, ਉਹ ਭੱਜ ਲਿਆ ਉਧਰ ਨੂੰ। ਪਿੱਛੇ ਉਰੇ ਮੇਰੇ ਡੈਡੀ ਬਾਹਰ ਬੈਠੇ ਸੀਗੇ, ਉਹ ਚਾਹ ਪੀ ਰਹੇ ਸੀਗੇ। ਉਹਨਾਂ ਨੇ ਸਕੂਟਰੀ ਚੱਕੀ, ਇੱਕ ਦੋ ਜਾਣੇ ਹੋਰ ਬੈਠੇ ਸੀ, ਉਹ ਸਾਰੇ ਜਾਣੇ ਚਲੇ ਗਏ। ਇਹਨਾਂ ਨੇ ਬਜ਼ੁਰਗਾਂ ਨੇ ਫੜ ਲਿਆ ਫਿਰ ਉਹ, ਤੇ ਹੁਣ ਉਹ ਫੜਿਆ ਸੀਗਾ ਤੇ ਥਾਣੇ SHO ਸਾਹਿਬ ਨੂੰ ਫੋਨ ਕਰਤਾ ਸੀਗਾ ਤੇ ਉਹ ਉਹਨਾਂ ਨੂੰ ਲੈ ਗਏ, ਅਵਤਾਰ ਚੰਦ ਜੀ ਐਸਆਈ, ਉਹ ਲੈ ਗਏ ਉਹਨਾਂ ਨੂੰ ਥਾਣੇ ਜੀ।
ਅੱਜ ਦੇ ਸਮੇਂ ਵਿੱਚ ਸਿਹਤ ਬਹੁਤ ਜ਼ਰੂਰੀ ਹੈ ਤੇ ਸਰਕਾਰ ਵੱਲੋਂ ਵੀ ਸਿਹਤ ਨੂੰ ਲੈ ਕੇ ਸਮੇਂ-ਸਮੇਂ ਤੇ ਜਾਗਰੂਕਤਾ ਅਭਿਆਨ ਚਲਾਏ ਜਾਂਦੇ ਹਨ। ਪੰਜਾਬ ਦੀ ਮੌਜੂਦਾ ਭਗਵੰਤ ਮਾਨ ਸਰਕਾਰ ਵੱਲੋਂ ਵੀ ਹਰ ਸਾਲ ਖੇਡਾਂ ਪ੍ਰਤੀ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ ਖੇਡਾਂ ਪੰਜਾਬ ਦੀਆਂ ਕਰਵਾਈਆਂ ਜਾਂਦੀਆਂ ਹਨ, ਪਰ ਸਮਰਾਲਾ ਸ਼ਹਿਰ ਦਾ ਇਕਲੌਤਾ ਪਾਰਕ, ਜੋ ਕਿ ਨਗਰ ਕੌਂਸਲ ਦੇ ਦਫ਼ਤਰ ਦੇ ਬਿਲਕੁਲ ਨਾਲ, ਜੋ ਨਗਰ ਕੌਂਸਲ ਦੀ ਜਗ੍ਹਾ ਤੇ ਪਿਆ ਹੈ ਤੇ ਉਸੇ ਜਗ੍ਹਾ ਤੇ ਪਿਛਲੇ 50 ਸਾਲਾਂ ਵਿੱਚ ਦੋ ਵਾਰ ਪਾਰਕ ਬਣਾਉਣ ਲਈ ਨੀਂਹ ਪੱਥਰ ਰੱਖਿਆ ਜਾ ਚੁੱਕਾ ਹੈ, ਜਿਸ ਸਮੇਂ ਮਿਊਨਿਸਪਲ ਗਾਂਧੀ ਪਾਰਕ ਦਾ ਪਹਿਲੀ ਵਾਰ ਨੀਂਹ ਪੱਥਰ 25 ਮਾਰਚ 1970 ਨੂੰ ਰੱਖਿਆ। ਇਸ ਤੋਂ 49 ਸਾਲ ਬਾਅਦ ਦੂਸਰੀ ਵਾਰ ਨਾਂ ਬਦਲ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਰਕ ਦੇ ਨਾਮ ਤੇ ਦਸੰਬਰ 2019 ਵਿੱਚ ਨਗਰ ਕੌਂਸਲ ਦੇ ਪ੍ਰਧਾਨ ਲਾਲਾ ਮੰਗਤ ਰਾਏ ਦੇ ਯਤਨਾਂ ਸਦਕਾ ਕਾਂਗਰਸ ਪਾਰਟੀ ਦੇ ਵਿਧਾਇਕ ਅਮਰੀਕ ਸਿੰਘ ਢਿੱਲੋਂ ਵੱਲੋਂ ਰੱਖਿਆ ਗਿਆ।
Sandeep Sharma, chairman, Samrala Social Welfare Society.
Sharma ji, social worker ਵੀ ਹੋ, ਅੱਜ ਤੁਸੀਂ ਗਰਾਊਂਡ 'ਚ ਆਏ ਹੋ, ਕੀ ਕਾਰਨ ਹੈ ਜਿਹੜਾ ਤੁਹਾਨੂੰ ਗਰਾਊਂਡ 'ਚ ਆਉਣਾ ਪਿਆ?
ਦੇਖੋ, ਜਿਵੇਂ ਕਿ ਤੁਸੀਂ ਦੇਖ ਵੀ ਸਕਦੇ ਹੋ ਕਿ ਇਹ ਨਗਰ ਕੌਂਸਲ ਦੇ ਅਧੀਨ ਇਹ ਪਾਰਕ ਪੈਂਦਾ। ਸਮਰਾਲੇ ਦਾ ਇਕਲੌਤਾ ਪਾਰਕ ਆ ਜਿੱਥੇ ਲੋਕ ਸੈਰ ਕਰਨ ਦੇ ਲਈ ਸਵੇਰੇ ਸ਼ਾਮ ਆਉਂਦੇ ਨੇ, ਆਪਣੀ ਸਿਹਤ ਦੇ ਲਈ, ਤਾਜ਼ੀ ਹਵਾ ਲੈਣ ਲਈ। ਪਰ ਇਹਦਾ ਜਿਹੜਾ ਪ੍ਰਬੰਧ ਦੇ ਤੌਰ ਤੇ ਆ, ਉਹ ਬਿਲਕੁਲ ਹੀ ਜ਼ੀਰੋ। ਇੱਥੋਂ ਤੱਕ ਕਿ ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਝੂਲੇ ਤੇ ਜਿਮ ਦੀਆਂ ਮਸ਼ੀਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਇੰਨੀ ਖਸਤਾ ਹਾਲਤ ਆ, ਇੰਨੀ ਮਾੜੀ ਹਾਲਤ ਆ ਕਿ ਗਰਾਊਂਡ ਦੇ ਵਿੱਚ ਪਾਣੀ ਖੜਾ ਹੈ, ਕੱਚੇ ਦੇ ਵਿੱਚ ਮਸ਼ੀਨਾਂ ਲਾਤੀਆਂ, ਕੱਚੇ ਦੇ ਵਿੱਚ ਝੂਲੇ ਲਾਤੇ, ਜਿਹਦੇ ਨਾਲ ਲੋਕ ਨਾ ਤਾਂ ਉਹਨੂੰ ਵਰਤ ਸਕਦੇ ਨੇ, ਨਾ ਉਹਦੀ ਕੋਈ ਸਾਂਭ ਸੰਭਾਲ ਹੋ ਰਹੀ ਆ। ਨਗਰ ਕੌਂਸਲ ਇੱਕ ਵਾਰੀ ਬੁੱਤਾ ਸਾਰ ਕੇ ਆਪਣਾ ਸਾਈਡ ਤੇ ਹੋ ਗਈ ਤੇ ਨਾਲ ਲੱਗਦਾ ਜਿਹੜਾ ਸਕੂਲ ਹੈ, ਜਿਹੜਾ ਕਿ ਪਿਛਲੇ ਲਗਭਗ 30-35 ਸਾਲ ਤੱਕ ਕਾਬਜੇ ਰਿਹਾ ਇਸ ਗਰਾਊਂਡ ਤੇ, ਇੱਥੋਂ ਤੱਕ ਇਹ ਗਰਾਊਂਡ ਦਾ ਨਾਂ ਵੀ ਉਸ ਸਕੂਲ ਦੇ ਨਾਂ ਤੇ ਨਨਕਾਣਾ ਸਾਹਿਬ ਪਬਲਿਕ ਸਕੂਲ ਹੀ ਰਿਹਾ। ਤੇ 2019 ਦੇ ਵਿੱਚ ਜਦੋਂ ਸਮਾਜ ਸੇਵੀ ਲੋਕਾਂ ਨੇ, ਇਲਾਕੇ ਦੇ ਲੋਕਾਂ ਨੇ ਇਸ ਖਿਲਾਫ ਆਵਾਜ਼ ਚੱਕੀ ਕਿ ਰੈਵਨਿਊ ਰਿਕਾਰਡ ਦੇ ਵਿੱਚ ਇਹ ਮੇਲਾ ਗਰਾਊਂਡ ਦੇ ਤੌਰ ਤੇ ਹੈਗਾ ਆ, ਨਗਰ ਕੌਂਸਲ ਨੂੰ ਇਹ ਤੇ ਕਬਜ਼ਾ ਕਰਨਾ ਚਾਹੀਦਾ, ਤਾਂ ਇੱਕ ਇੱਥੇ ਨੀਂਹ ਪੱਥਰ ਰੱਖ ਕੇ ਇਹਨੂੰ ਪਾਰਕ ਬਣਾ ਕੇ ਇਹਦਾ ਉਦਘਾਟਨ ਕਰ ਦਿੱਤਾ ਗਿਆ। ਆਹ ਖਾਨਾ ਪੂਰਤੀ ਜਿਹੜੀ ਕਰਨੀ ਸੀ ਇਹਨਾਂ ਨੇ ਝੂਲੇ ਤੇ ਮਸ਼ੀਨਾਂ ਲਾ ਕੇ, ਉਹ ਕਰਤੀ। ਉਹਦੇ ਤੋਂ ਬਾਅਦ ਨਾ ਕੋਈ ਅਧਿਕਾਰੀ, ਨਾ ਕੋਈ ਸਥਾਨਕ ਲੀਡਰ, ਨਾ ਕੋਈ ਇੱਥੇ ਦਾ ਕੋਈ ਵੀ ਇੰਚਾਰਜ ਇਸ ਪਾਰਕ ਦੀ ਕਦੇ ਖਬਰ ਲੈਣ ਨਹੀਂ ਆਇਆ। ਜਿਵੇਂ ਇਹਦੀ ਹਾਲਤ ਆ, ਉਵੇਂ ਹੀ ਉਵੇਂ ਹੀ ਚੱਲ ਰਿਹਾ। ਤੇ ਹੁਣ ਪਿੱਛੇ ਜੇ ਅਸੀਂ ਇੱਥੇ ਆਏ ਸੀਗੇ ਤਾਂ ਆਸ-ਪਾਸ ਦੇ ਇਲਾਕੇ ਦੇ ਛੋਟੇ-ਛੋਟੇ ਬੱਚੇ ਨੇ, ਨੌਜਵਾਨ ਨੇ, 15-15, 16-16 ਸਾਲਾਂ ਦੇ, ਉਹਨਾਂ ਨੇ ਤਹੱਈਆ ਜ਼ਰੂਰ ਕੀਤਾ, ਪਰ ਉਹਨਾਂ ਨੂੰ ਵੀ ਕੋਈ ਸਪੋਰਟ ਨਹੀਂ ਕਰ ਰਿਹਾ ਕਿਸੇ ਵੀ ਕਿਸਮ ਦੀ। ਇੱਥੋਂ ਤੱਕ ਕਿ ਜੇ ਉਹ ਵਿਚਾਰੇ ਇੱਥੋਂ ਨਗਰ ਕੌਂਸਲ ਦੇ ਦਫ਼ਤਰ ਚੋਂ ਜਾਂ ਸਕੂਲ ਚੋਂ ਕੋਈ ਸਫਾਈ ਕਰਨ ਦੇ ਲਈ ਕੋਈ ਝਾੜੂ ਵਗੈਰਾ ਵੀ ਲੈ ਆਉਂਦੇ ਨੇ, ਤਾਂ ਉਹਨਾਂ ਦੀ ਬਕਾਇਦਾ ਡਿਊਟੀ ਲਾਈ ਜਾਂਦੀ ਹੈ ਕਿ ਮੋੜ ਕੇ ਜਾਇਓ ਫਟਾਫਟ।
ਮੇਰਾ ਨਾਮ ਦਿਲਪ੍ਰੀਤ ਸਿੰਘ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਆਹ ਲੋਕਾਂ ਦੇ ਘੁੰਮਣ ਲਈ ਪਾਰਕ ਬਣਾਇਆ ਹੋਇਆ ਜੀ। ਕਮੇਟੀ ਵਾਲੇ ਕੁਛ ਨਹੀਂ ਕਰਦੇ, ਸਾਰੀ ਸਫਾਈ ਅਸੀਂ ਕਰੀ ਆ ਜੀ। ਨਾਲੇ ਅਸੀਂ ਉਹ ਕਰਦੇ ਹਾਂ, ਤੁਹਾਡੇ ਸਾਰਾ ਕੁਝ ਅਸੀਂ ਕਰਦੇ ਹਾਂ ਸਾਫ਼ ਸਫਾਈ। ਅਸੀਂ ਖੇਡਣ ਆਉਂਦੇ, ਉਹਨਾਂ ਨੂੰ ਸਫਾਈ ਕਰਨੀ ਚਾਹੀਦੀ ਹੈ। ਕਮੇਟੀ ਵਾਲੇ ਕੁਛ ਨਹੀਂ ਕਰਦੇ। ਲੋਕ ਸੈਰ ਕਰਨ ਵੀ ਆਉਂਦੇ, ਉਹਨਾਂ ਨੂੰ ਕਰਨੀ ਚਾਹੀਦੀ ਹੈ ਜੀ। ਅਤੇ ਇਹ ਨਨਕਾਣਾ ਸਕੂਲ ਆ ਜੀ, ਉਹਦੇ ਨਾਲ ਕਮੇਟੀ ਦਫ਼ਤਰ ਕੋਲ ਜੀ, ਸੇਵਾ ਕੇਂਦਰ ਕੋਲ।
ਕਿਹੜੀ ਜਗ੍ਹਾ ਬਣਿਆ ਹੋਇਆ ਪਾਰਕ ਇਹ? ਤੇ ਮਾਲੀ ਮੂਲੀ ਕੋਈ ਨਹੀਂ ਆਉਂਦਾ ਜੀ ਇੱਥੇ?
ਕੋਈ ਨਹੀਂ ਆਉਂਦਾ ਜੀ, ਸਾਰਾ ਕੁਛ ਅਸੀਂ ਉਹ ਕਰਦੇ ਹਾਂ ਜੀ ਸਾਫ਼ ਸਫਾਈ। ਇੰਨਾ ਸੁਸਰਾ ਜੀ ਉਰੇ, ਸੱਪਾਂ ਦੇ ਜੋੜੇ ਵੀ ਰਹਿੰਦੇ ਨੇ ਜੀ, ਬਹੁਤ ਜਾਨਵਰ ਨੇ ਜੀ।
ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਖੇਲਣ ਦੇ ਲਈ?
ਸਾਨੂੰ ਉਰੇ ਸੁਸਰਾ ਬਹੁਤ ਹੈ ਜੀ, ਜਿਵੇਂ ਜਾਂਦੇ ਹਾਂ ਬਾਲ ਉਹ ਲੋਕਾਂ ਨੂੰ ਵੀ ਬਹੁਤ, ਜਿਵੇਂ ਸੈਰ ਕਰਦੇ ਨੇ ਉਦੋਂ ਵੀ ਸੁਸਰਾ ਬਹੁਤ ਹੈ ਜੀ ਉਰੇ, ਉਹਨਾਂ ਨੂੰ ਸਾਫ਼ ਸਫਾਈ ਕਰਨੀ ਚਾਹੀਦੀ ਹੈ ਜੀ।
ਕਮੇਟੀ ਵਾਲਿਆਂ ਨੂੰ ਲਿਖ ਕੇ ਵੀ ਦਿੱਤਾ ਕੁਛ?
ਲਿਖ ਕੇ ਵੀ ਦਿੱਤਾ ਜੀ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਜੀ ਅੱਗੋਂ।
ਕੀ ਮੰਗ ਕਰਦੇ ਪਏ ਉਹਨਾਂ ਤੋਂ?
ਅਸੀਂ ਫਿਰ ਸਾਫ਼ ਸਫਾਈ ਹੋਣੀ ਚਾਹੀਦੀ ਹੈ ਜੀ, ਪੂਰੇ ਗਰਾਊਂਡ ਸਾਫ਼ ਸਫਾਈ ਕਰਨੀ ਚਾਹੀਦੀ ਹੈ ਉਹਨਾਂ ਨੂੰ। ਜੇ ਲਾਈਟਾਂ ਸਾਰੀ ਕੋਈ ਚੱਲਦੀਆਂ ਨਹੀਂ, ਅਸੀਂ ਉਹ ਚਲਾਈਆਂ ਨੇ ਉੱਪਰ ਚੜ੍ਹ ਚੜ੍ਹ ਕੇ, ਉਹ ਵੀ ਇੱਕ ਦੋ ਚੱਲੀਆਂ ਨੇ ਜੀ। ਸਾਰੀਆਂ ਲਾਈਟਾਂ ਜੀ ਮਤਲਬ ਉਹਨਾਂ ਨੂੰ ਚਲਾਉਣੀਆਂ ਚਾਹੀਦੀਆਂ ਨੇ ਜੀ।
ਕੀ ਨਾਮ ਹੈ?
ਅਰਮਾਨਦੀਪ ਸਿੰਘ ਜੀ ਮੇਰਾ ਨਾਮ ਆ ਜੀ। ਸਤਿ ਸ਼੍ਰੀ ਅਕਾਲ। ਇੱਥੇ ਹੀ ਗਰਾਊਂਡ ਬਣਾਇਆ ਹੋਇਆ ਜੀ ਨਨਕਾਣਾ ਸਾਹਿਬ ਪਬਲਿਕ ਸਕੂਲ ਦੇ ਨਾਲ ਜੀ। ਇੱਥੇ ਕੋਈ ਪ੍ਰਬੰਧ ਨਹੀਂ ਗਾ ਜੀ, ਕੋਈ ਸਫਾਈ ਨਹੀਂ ਹੈਗੀ ਜੀ। ਸਾਰਾ ਉਰੇ ਗੰਦ ਪਿਆ ਪਿਆ ਜੀ, ਉਰੇ ਨਾਲੀਆਂ ਦਾ ਪਾਣੀ ਆਉਂਦਾ ਜੀ ਉੱਧਰੋਂ ਇੱਧਰ ਜੀ। ਸਫਾਈ ਨਹੀਂ ਕੋਈ ਵੀ, ਐਡਾ ਝਾੜ ਖੜ੍ਹਾ ਜੀ, ਸਾਰਾ ਕੁਛ ਘਾਹ ਬਹੁਤ ਬੜਾ ਬੜਾ ਹੋਇਆ ਹੈ ਜੀ। ਕੋਈ ਪ੍ਰਬੰਧ ਨਹੀਂ। ਝੂਲੇ ਆ ਉੱਧਰ ਲਾਏ ਸੀਗੇ, ਉਹ ਸਾਰੇ ਟੁੱਟ ਗਏ ਆ, ਕਿਸੇ ਨੇ ਉਹਨਾਂ ਵੱਲ ਦੇਖਿਆ ਨਹੀਂ, ਰਿਪੇਅਰ ਨਹੀਂ ਕੀਤੇ ਜੀ।
ਹਾਂਜੀ, ਮੈਨੂੰ ਇੱਥੇ ਜੁਆਇਨ ਕਰਨ ਨੂੰ ਥੋੜ੍ਹੇ ਦਿਨ ਹੋ ਚੁੱਕੇ ਆ ਤੇ ਅਸੀਂ ਇੱਥੇ ਕਈ ਸਮੱਸਿਆਵਾਂ ਦਾ ਸਾਨੂੰ ਪਤਾ ਲੱਗਿਆ, ਜਿਵੇਂ ਇੱਕ ਸੀਵਰੇਜ ਦੀ ਸਮੱਸਿਆ ਬੜੀ ਹੈਗੀ ਆ, ਪਾਣੀ ਓਵਰਫਲੋ ਹੋ ਰਿਹਾ ਤੇ ਪਿੱਛੇ ਪਾਰਕ ਬਣਿਆ ਸਾਡੇ, ਪਾਰਕ ਦੀ ਸਮੱਸਿਆ ਵੀ ਹੈਗੀ ਆ। ਤੇ ਤੁਸੀਂ ਮੇਨਲੀ ਪਾਰਕ ਦੀ ਗੱਲ ਕਰ ਰਹੇ ਹੋ ਨਾ? ਪਾਰਕ ਦੇ ਵਿੱਚ ਕਟਿੰਗ ਦੀ ਲੋੜ ਹੈ, ਉਹ ਦੋ ਕੁ ਦਿਨਾਂ 'ਚ ਆਪਾਂ ਕਰਾ ਰਹੇ ਹਾਂ। ਤੇ ਉਸ ਤੋਂ ਇਲਾਵਾ ਜਿੱਥੇ ਕਿਤੇ ਸੀਵਰ ਓਵਰਫਲੋ ਹੋ ਰਿਹਾ, ਉਹ ਸਮੱਸਿਆ ਨੂੰ ਅਜੇ ਠੀਕ ਹੋਣ ਨੂੰ ਥੋੜ੍ਹਾ ਟਾਈਮ ਲੱਗੇਗਾ।
ਉਹ ਦੇਖਣ ਨੂੰ ਦੇਖਿਆ ਜਾਵੇ ਤਾਂ ਜਿਹੜੀ ਪਾਰਕ ਦਾ ਟਰੈਕ ਬਣਿਆ ਹੋਇਆ, ਉਹਦੇ ਨਾਲ ਪਿੱਛੇ ਗਲੀ ਨਿਕਲਦੀ ਹੈ, ਉਹਦਾ ਸਾਰਾ ਗੰਦਾ ਪਾਣੀ ਅੰਦਰ ਆ ਰਿਹਾ। ਇਹ ਹੁਣ ਤਾਂ ਕਾਫੀ ਟਾਈਮ ਤੋਂ ਆ ਰਿਹਾ ਇਹਦੇ ਵਿੱਚ।
ਹਾਂ, ਉਹੀ ਮੈਂ ਕਹਿ ਰਿਹਾ ਨਾ ਵੀ ਇਸ ਨੂੰ ਠੀਕ ਹੋਣ ਨੂੰ ਥੋੜ੍ਹਾ ਟਾਈਮ ਲੱਗੇਗਾ ਤੇ ਤੁਸੀਂ ਦੇਖੋਗੇ ਵੀ ਇਹ ਜਲਦੀ ਠੀਕ ਹੋਏਗਾ।
ਇਹ ਗਰਾਊਂਡ ਨਨਕਾਣਾ ਸਕੂਲ ਦਾ ਜਾਂ ਤੁਹਾਡਾ ਆਪਣਾ?
ਇਹ ਮਿਊਨਿਸਪਲ ਕਮੇਟੀ ਦੀ ਪ੍ਰਾਪਰਟੀ ਹੈ।
ਸਰ, ਇਹਨੂੰ ਨਨਕਾਣਾ ਸਕੂਲ ਯੂਜ਼ ਕਰ ਰਿਹਾ ਵਾ। ਤੇ ਉਹਦੇ
ਦੇਖੋ, ਪਬਲਿਕ ਵਾਸਤੇ ਆ ਤੇ ਯੂਜ਼ ਤਾਂ ਕੋਈ ਵੀ ਕਰ ਸਕਦਾ, ਉਹ 'ਤੇ ਕੋਈ ਦਿੱਕਤ ਨਹੀਂ ਹੈ।
ਸਰ ਕੇਅਰ ਕੇਅਰ
ਪਰ ਆਪਾਂ ਇਸ ਦੀ ਜਿਵੇਂ ਰੋਡ ਆਹ ਘਾਹ ਦੀ ਕਟਿੰਗ ਵਗੈਰਾ ਹੋਰ ਚੀਜ਼ਾਂ, ਉਹ ਆਪਾਂ ਮੇਨਟੇਨ ਕਰਾ ਰਹੇ ਹਾਂ।
ਇਹ ਪਹਿਲਾਂ ਆਪਾਂ ਕੋਈ ਮਾਲੀ ਲਗਾਇਆ ਹੋਇਆ ਜਾਂ ਨਹੀਂ ਲਗਾਇਆ?
ਇੱਥੇ ਮਾਲੀ ਪੱਕਾ ਨਹੀਂ ਕੋਈ ਲੱਗਿਆ ਹੋਇਆ।
ਇਕਲੌਤਾ ਪਾਰਕ ਕੀ ਹੋਣਾ ਚਾਹੀਦਾ ਮਾਲੀ ਦੇ?
ਹਾਂ, ਬਿਲਕੁਲ ਮਾਲੀ ਹੋਣਾ ਚਾਹੀਦਾ।
ਤੇ ਇੱਥੇ ਕੀ ਘਾਟ ਕੀ ਰਹਿ ਜਾਂਦੀ ਹੈ?
ਤੇ ਇੱਕ ਤਾਂ ਦੇਖੋ ਘਾਟ ਇਹੀ ਹੈਗੀ ਆ ਵੀ ਥੋੜ੍ਹੀ ਜਿਹੀ ਪਲੈਨਿੰਗ ਦੀ ਕਮੀ ਆ ਤੇ ਆਪਾਂ ਜਲਦੀ ਇਹਨੂੰ ਠੀਕ ਕਰਾਂਗੇ, ਤੁਸੀਂ ਦੇਖੋਗੇ ਵੀ ਫਰਕ ਪਏਗਾ।
ਬਟਾਲਾ ਦੇ ਪਿੰਡ ਯਾਦਪੁਰ ਵਿੱਚ ਇੱਕ ਭਰਾ ਨੇ ਆਪਣੇ ਹੀ ਭਰਾ ਦੇ ਘਰ ਅਣਪਛਾਤੇ ਵਿਅਕਤੀਆਂ ਨੂੰ ਨਾਲ ਲੈ ਕੇ ਗੋਲੀਆਂ ਚਲਾ ਦਿੱਤੀਆਂ। ਨਹੀਂ ਨਹੀਂ, ਭਰਾ ਨੇ ਸਾਥੀਆਂ ਸਮੇਤ ਭਰਾ ਦੇ ਘਰ ਵਿੱਚ ਦਾਖਲ ਹੋ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ ਘਰ ਵਿੱਚ ਵੀ ਤੋੜਫੋੜ ਕੀਤੀ ਗਈ। ਮਾਮਲੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਸ਼ਿਕਾਇਤ ਦੇ ਆਧਾਰ ਤੇ ਥਾਣਾ ਰੰਗੜ ਨੰਗਲ ਦੀ ਪੁਲਿਸ ਨੇ ਭਰਾ ਅਵਤਾਰ ਸਿੰਘ ਤੇ ਉਸਦੇ ਸਾਥੀਆਂ ਖਿਲਾਫ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ।
ਸਾਡੇ ਚਾਚਾ ਜੀ ਨੇ, ਉਹ ਸਾਡੇ ਲਾਗੇ ਰਹਿੰਦੇ ਨੇ, ਸਾਹਮਣੇ ਘਰ ਉਹਨਾਂ ਦਾ। ਉਹਨਾਂ ਨੇ ਅਸੀਂ ਆਪਣਾ ਨਾ ਟਰਾਂਸਫਾਰਮ ਪਾਸ ਹੋਇਆ, ਇਹ ਟਰਾਂਸਫਾਰਮ ਲਗਵਾ ਰਹੇ ਸੀਗੇ ਤੇ ਉਹਨਾਂ ਨੇ ਕਹਿੰਦੇ ਸੀ ਨਹੀਂ ਲਾਉਣਾ, ਇਹ ਸਾਡੀ ਆਪ ਦੀ ਜ਼ਮੀਨ, ਸਾਡਾ ਆਪ ਦਾ ਕਬਜ਼ਾ, ਉਹਦੇ 'ਚ ਅਸੀਂ ਬਾਸਮਤੀ ਬੀਜੀ ਆ। ਤੇ ਜਦੋਂ ਅਸੀਂ ਲਾਉਂਦੇ ਪਏ ਹਾਂ ਉਦੋਂ ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਸਾਰੇ ਇੱਥੇ ਮੌਜੂਦ ਸਨ। ਮੁੜ ਕੇ ਰਾਤ ਨੂੰ ਕੋਈ 12 ਤੋਂ 1 ਦੇ ਕਰੀਬ ਦੇ ਵਿੱਚ ਆ ਕੇ ਨਾਲ 3 4 5 7 ਮੁੰਡੇ ਲਏ ਨੇ ਤੇ ਸਾਡੇ ਇੱਥੇ ਹਮਲਾ ਕੀਤਾ ਗਿਆ, ਜਾਨਲੇਵਾ ਹਮਲਾ ਕੀਤਾ ਗਿਆ। ਸਾਡੇ ਦਰਵਾਜ਼ੇ ਭੰਨੇ ਗਏ ਨੇ, ਕੱਚ ਭੰਨੇ ਗਏ, ਮੇਨ ਕੇ ਦਰਵਾਜ਼ਾ ਤੋੜ ਕੇ ਅੰਦਰ ਵੜੇ ਨੇ। ਸਾਡੀ ਨਗਦੀ ਚੋਰੀ ਕੀਤੀ ਗਈ ਆ, ਸੋਨਾ ਚੋਰੀ ਕੀਤਾ ਗਿਆ ਤੇ ਸਾਨੂੰ ਮਾਰਨ ਦੀ ਉਹਨਾਂ ਦਾਤਰ ਮਾਰੇ ਨੇ। ਇੱਕ ਉਹਨਾਂ ਕੋਲ ਪਿਸਟਲ ਮੌਜੂਦ ਸੀਗਾ, ਉਹਨਾਂ ਫਾਇਰਿੰਗ ਵੀ ਕੀਤੀ ਆ। ਅਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਚਾਹੁੰਦੇ ਹਾਂ ਵੀ ਇਹ ਆਪਣੀ ਕਾਰਵਾਈ ਕਰਨ। ਕੰਪਲੇਂਟ ਕੀਤੀ ਗਈ ਆ, SHO ਸਾਹਿਬ ਆਏ ਸਨ, ਸਾਰੀ ਪੁਲਿਸ ਆਈ ਆ, ਉਹਨਾਂ ਦੇਖ ਕੇ ਤਫਤੀਸ਼ ਕਰਦੇ ਪਏ ਨੇ।
ਪੁਰ ਦੇ ਵਿੱਚ ਕੋਈ ਰਾਤ 12:30 ਵਜੇ ਦੇ ਕਰੀਬ ਆਪਣਾ 12:30 ਕੁ ਵਜੇ ਦੇ ਕਰੀਬ ਅਵਤਾਰ ਸਿੰਘ ਨੇ ਆਪਣੇ ਭਰਾ, ਜਿਹੜਾ ਉਹਦਾ ਭਰਾ ਆ ਜਗਤਾਰ ਸਿੰਘ, ਉਹਦੇ ਘਰ 'ਤੇ ਉਹਨੇ ਜਾ ਕੇ ਹਮਲਾ ਕੀਤਾ ਅਤੇ ਫਾਇਰਿੰਗ ਕੀਤੀ ਹੈ। ਉਹਦੇ ਸੰਬੰਧ ਵਿੱਚ SHO Gagandeep, SHO Rangar Nangal ਨੇ ਬੜੀ ਮਿਹਨਤ ਕੀਤੀ ਹੈ ਅਤੇ ਇਹ ਉੱਥੇ ਮੌਕੇ 'ਤੇ ਪਹੁੰਚੇ ਆ। ਮੌਕੇ 'ਤੇ ਪਹੁੰਚ ਕੇ ਸਾਰਾ ਜਾਇਜ਼ਾ ਲਿਆ ਅਤੇ ਜਿਹੜਾ ਆਪਣਾ ਹੈਗਾ ਜੇ ਜਗਤਾਰ ਸਿੰਘ, ਉਹਦੇ ਬਿਆਨਾਂ 'ਤੇ ਅਸੀਂ ਜਿਹੜਾ ਮੁਕੱਦਮਾ ਨੰਬਰ 71 ਅੰਡਰ ਸੈਕਸ਼ਨ 352, 324 2, 125, 25 27 BNS 25 27 54 59 arm act, ਇਹਦੇ ਆਧਾਰ 'ਤੇ ਅਸੀਂ ਜਿਹੜਾ ਪਰਚਾ ਦਰਜ ਕਰ ਲਿਆ ਜੀ। ਅਤੇ ਉਹਦੇ ਵਿੱਚ ਇੱਕ CCTV ਸਾਨੂੰ ਫੋਰਸ ਵੀ ਮਿਲ ਗਈ ਹੈ। ਉਹਦੇ ਵਿੱਚ ਇੱਕ ਬੰਦਾ ਹਵਾਈ ਫਾਇਰ ਵੀ ਦਿਖਾਈ ਦਿੰਦਾ ਸਿੱਧਾ ਕਰ ਰਿਹਾ। ਉਹਦੇ ਸੰਬੰਧ ਵਿੱਚ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਅਤੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ, ਜਿਹਦੇ ਵਿੱਚ ਅਸੀਂ ਜਿਹੜਾ ਅਵਤਾਰ ਸਿੰਘ ਮੇਨ ਦੋਸ਼ੀ, ਜਿਹੜਾ ਆਪਣੇ ਟਰੈਕਟਰ 'ਤੇ ਦੋ ਤਿੰਨ ਬੰਦਿਆਂ ਨੂੰ ਹੋਰ ਨਾਲ ਲੈ ਕੇ ਗਿਆ ਸੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਉਹਦੇ ਕੋਲ ਅਸੀਂ ਟਰੈਕਟਰ ਵੀ ਬਰਾਮਦ ਕਰ ਲਿਆ ਅਤੇ ਉਹਦੇ ਕੋਲ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹਦੇ ਨਾਲ ਹੋਰ ਕਿਹੜੇ ਬੰਦੇ ਸਨ ਅਤੇ ਉਹਦਾ ਹੁਣ ਕੱਲ੍ਹ ਨੂੰ ਪੁਲਿਸ ਰਿਮਾਂਡ ਲੈ ਕੇ ਉਹਦੇ ਸੰਬੰਧੀ ਅਸੀਂ ਪੁੱਛਗਿੱਛ ਕਰਾਂਗੇ ਅਤੇ ਜੋ ਸਫਾ ਮਿਸਲ 'ਤੇ ਐਵੀਡੈਂਸ ਆਏਗੀ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ। ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਅਸੀਂ ਇਹਦੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਮੇਨ ਪੰਜ ਬੰਦਿਆਂ ਤੇ ਮੁਕੱਦਮਾ ਦਰਜ ਕੀਤਾ ਤੇ ਸਾਡੀ ਇਨਵੈਸਟੀਗੇਸ਼ਨ ਹਾਲੇ ਚੱਲਦੀ ਹੈ।
ਬੀਤੀ ਰਾਤ ਅਬੋਹਰ ਦੇ ਕਾਮਿਆਂ ਵਾਲੀ ਢਾਣੀ ਵਿੱਚ ਇੱਕ ਜ਼ਾਲਮ ਪਿਤਾ ਨੇ ਆਪਣੀ ਮਾਸੂਮ ਧੀ ਨੂੰ ਮੋਬਾਈਲ ਫੋਨ ਦੇ ਕੇ ਬੇਰਹਿਮੀ ਨਾਲ ਕੁੱਟਿਆ ਤੇ ਉਸ ਨੂੰ ਕਈ ਵਾਰ ਜ਼ਮੀਨ ਤੇ ਸੁੱਟ ਦਿੱਤਾ, ਜਿਸ ਕਾਰਨ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਈ। ਜਦੋਂ ਉਸ ਦੀ ਮਾਂ ਉਸ ਨੂੰ ਬਚਾਉਣ ਲਈ ਆਈ ਤਾਂ ਉਸ ਨੇ ਉਸ ਦੀ ਵੀ ਕੁੱਟਮਾਰ ਕੀਤੀ। ਜ਼ਖਮੀ ਲੜਕੀ ਅਤੇ ਉਸ ਦੀ ਮਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
नाम है आपका?
खुशबू, खुशबू।
अच्छा, आपके पति का क्या नाम है?
सुरेंद्र।
कहाँ के वासी हो?
कमनिया डानी।
अच्छा, क्या बात क्या हुई है बच्ची के साथ?
कुछ नहीं, ये दोनों बहनें ना मोबाइल पीछे लड़ रही थी, तो इसलिए होने लगी।
अच्छा, तो किसने मारा इसको?
हाँ जी। इसके पापा।
किस चीज़ से कूटा इसको?
मारा, बस हाथ मारे।
अच्छा, चोट तो काफ़ी लगी है, बताया जा रहा है कोई दीवार को भिड़ाया था क्या इन्होंने, कंध के?
मेरा सिर मारा था पर उसका नहीं मारा।
अच्छा।
हाँ, बस कंध ही थी, वो उसी साथ था।
अच्छा, कितनी बार पटका इनको?
एक दो बार ही पटक दिया था।
अच्छा, मांग क्या करते हो? करते हो?
कार्रवाई बस मांग हम कुछ भी नहीं कार्रवाई करते, बस ये चाहते हैं बस हम लोगों को आज के बाद मारे ना।
ठीक है।
हाँ जी।
ਮਨਦੀਪ ਜੀ, ਇੱਕ ਬੱਚੀ ਆਈ ਹੈ 10 ਸਾਲ ਦੀ, ਕਿੰਨੀ ਕੁ ਸੱਟਾਂ ਨੇ, ਕੀ ਮਸਲਾ ਹੈ ਇਹਨਾਂ ਦਾ ਜੀ?
ਉਹਨਾਂ ਦੇ ਨਾਲ ਕੋਈ ਘਰੇ ਲੜਾਈ ਹੋਈ, ਉਹਦੇ ਫਾਦਰ ਨੇ ਕੁੱਟਿਆ। ਆਰਤੀ ਡਾਟਰ ਆਫ ਸੁਰਿੰਦਰ, ਕਮਾਈਆਂ ਵਾਲੀ ਢੈਣੀ ਦੀ ਰਹਿਣ ਵਾਲੀ ਆ।
ਜੀ।
ਪਰਚਾ ਕੱਟਤਾ ਆਪਾਂ ਤੇ ਇਲਾਜ ਹੋ ਰਿਹਾ ਉਹਦਾ ਬਸ।
ਸੱਟਾਂ ਕਿੰਨੀਆਂ ਕੁ ਨੇ ਉਹਦੇ?
ਸੱਟਾਂ ਠੀਕ ਹੈ, ਵੱਜੀ ਹੋਈਆਂ ਸੱਟਾਂ।
ਕੋਈ ਉਹਦੀ ਮੰਮੀ ਵੀ ਭਰਤੀ ਹੋਈ ਹੈਗੀ?
ਨਹੀਂ ਜੀ, ਇਕੱਲਾ ਗੁੜੀਆ ਹੀ ਭਰਤੀ ਹੋਈ।
आरती।
क्या बात क्या हुई बेटा?
अब ना मेरी बहन फोन लेके आई, मैं रोने लगी।
अच्छा।
मेरे पापा पूछे मम्मी से।
किस चीज़ से मारा पापा ने?
फोन के पीछे।
फोन के पीछे? किस चीज़ से मारा आपको?
आज बटकोरा।
अच्छा, दोनों बहनों को कूटा है? आपको कूटा है सिर्फ?
और मम्मी।
मम्मा को।
ਪਟਿਆਲਾ ਪੁਲਿਸ ਵੱਲੋਂ ਜੇਲ੍ਹ ਵਿੱਚ ਬੰਦ ਦੋਸ਼ੀਆਂ ਦੇ ਇਸ਼ਾਰਿਆਂ ਤੇ ਵਾਰਦਾਤਾਂ ਕਰਨ ਵਾਲੇ ਤਿੰਨ ਪੇਸ਼ੇਵਰ ਮੁਜਰਮ ਕਾਬੂ ਕੀਤੇ ਗਏ ਹਨ, ਜਿਨ੍ਹਾਂ ਕੋਲੋਂ ਤਿੰਨ ਪਿਸਟਲ, ਪੰਜ ਮੈਗਜ਼ੀਨ, 26 ਜਿੰਦਾ ਕਾਰਤੂਸ ਤੇ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਸਰਦਾਰ ਤੇਜਿੰਦਰ ਸਿੰਘ ਸਪੈਸ਼ਲ ਸੈੱਲ ਰਾਜਪੁਰਾ ਸਮੇਤ ਪੁਲਿਸ ਪਾਰਟੀ ਦੇ ਸ਼ਮਸ਼ਾਨ ਘਾਟ ਰੋਡ ਨੇੜੇ ਨਵਾਂ ਬੱਸ ਸਟੈਂਡ ਰਾਜਪੁਰਾ ਮੌਜੂਦ ਸੀ ਤਾਂ ਮੌਕੇ ਤੇ ਦੌਰਾਨੇ ਚੈਕਿੰਗ ਤੇਜਿੰਦਰ ਸਿੰਘ ਨੇ ਸਾਥੀ ਮੁਲਾਜ਼ਮਾਂ ਦੀ ਮਦਦ ਨਾਲ ਅੰਮ੍ਰਿਤਜੀਤ ਅਤੇ ਆਕਾਸ਼ਦੀਪ ਉਕਤ ਨੂੰ ਹਸਬ ਜਾਬਤਾ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 20 ਗ੍ਰਾਮ ਹੈਰੋਇਨ ਬਰਾਮਦ ਕੀਤੀ।
ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਦੋ ਇਸ਼ੂਜ਼ ਨੇ ਅਲੱਗ-ਅਲੱਗ। ਇੱਕ ਸਾਡਾ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਨੇ ਕਿ ਕ੍ਰਾਈਮ ਪ੍ਰੀਵੈਂਸ਼ਨ ਵੱਲ ਪਾਸੇ ਪੂਰੀ ਐਕਟਿਵਲੀ ਧਿਆਨ ਦਿੱਤਾ ਜਾਵੇ, ਉਹਦੇ 'ਚ ਸਪੈਸ਼ਲ ਸੈੱਲ ਰਾਜਪੁਰਾ ਵੱਲੋਂ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ। ਆਕਾਸ਼ਦੀਪ ਸਿੰਘ, ਇਹ ਕਪੂਰਥਲੇ ਦਾ ਰਹਿਣ ਵਾਲਾ, ਅਮਰਿਤਜੀਤ ਸਿੰਘ, ਇਹ ਜਲੰਧਰ ਦਾ ਰਹਿਣ ਵਾਲਾ ਤੇ ਕਮਲਦੀਪ ਸਿੰਘ, ਇਹ ਵੀ ਜਲੰਧਰ ਦਾ ਰਹਿਣ ਵਾਲਾ। ਇਹਨਾਂ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਨੇ। ਦੋ 32 ਬੋਰ ਦੇ ਪਿਸਟਲ ਨੇ ਤੇ ਇੱਕ ਦੇਸੀ ਕੱਟਾ 32 ਬੋਰ ਦਾ।
ਨਾਲ ਪੰਜ ਮੈਗਜ਼ੀਨ ਰਿਕਵਰ ਹੋਏ ਨੇ, 12 ਕਾਰਤੂਸ 32 ਬੋਰ ਦੇ ਤੇ 14 ਜਿੰਦਾ ਕਾਰਤੂਸ 12 ਬੋਰ ਦੇ ਤੇ ਨਾਲ ਇਹਨਾਂ ਦੇ 20 ਗ੍ਰਾਮ ਹੈਰੋਇਨ ਰਿਕਵਰ ਹੋਈ। ਸੋ NDPS ਦਾ ਪਰਚਾ ਤੇ ਨਾਲ ਆਰਮਜ਼ ਐਕਟ ਦੇ FIR ਹੋਈ ਇਹਨਾਂ ਦੇ। ਇਹਨਾਂ ਦੇ ਜਿਹੜੇ ਨੇੜਲੇ ਸਾਥੀ ਨੇ ਪ੍ਰਿੰਸ ਤੇ ਗੋਲੂ, ਇਹ ਆਲਰੇਡੀ ਜੇਲ੍ਹ 'ਚ ਬੰਦ ਨੇ। ਇਹਨਾਂ ਤੋਂ ਵੀ ਵੈਪਨ ਰਿਕਵਰ ਹੋਏ ਸੀ। ਇਹਨਾਂ ਤੇ ਪਹਿਲਾਂ 307 ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ। ਜਿਹੜੇ ਇਹ ਹੁਣ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ, ਇਹ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਕੀਤੇ ਗਏ ਨੇ। ਇਹਨਾਂ ਤੇ ਪਹਿਲਾਂ ਕੋਈ FIR ਨਹੀਂ ਹੈ। ਸੋ ਇਹ ਪ੍ਰੀਵੈਂਸ਼ਨ ਵਿੱਚ ਬਹੁਤ ਜ਼ਰੂਰੀ ਸੀਗਾ ਕਿ ਇਹਨਾਂ ਨੂੰ ਫੜਿਆ ਜਾਵੇ, ਨਹੀਂ ਤੇ ਅਦਰਵਾਈਜ਼ ਜਿਹੜੇ ਵੈਪਨ ਇਹਨਾਂ ਕੋਲ ਸੀ ਉਹਦੇ ਨਾਲ ਇਹ ਕੋਈ ਨਾ ਕੋਈ ਵਾਰਦਾਤ ਕਰ ਸਕਦੇ ਸੀ, ਕਿਸੇ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਸੀ। ਸੋ ਇਹ ਚੰਗਾ ਕੰਮ ਹੋਇਆ ਕਿ ਇਹ ਬੰਦੇ ਅਰੈਸਟ ਹੋ ਗਏ। ਸੈਕਿੰਡ ਜਿਹੜਾ ਇਸ਼ੂ ਹੈ ਸਦਰ ਪਟਿਆਲੇ ਦਾ, ਉਹਦੇ 'ਚ ਇੱਕ ਪੈਟਰੋਲ ਪੰਪ ਹੈ, ਸਰਵਨ ਸਿੰਘ ਆਇਲ ਕੰਪਨੀ ਦਾ ਪੈਟਰੋਲ ਪੰਪ ਹੈ, ਜਿਹਦੇ ਤੇ ਲੁੱਟ ਹੋਈ ਸੀ 4/9/24। ਸੋ ਇਹਦੇ ਵਿੱਚ ਇੰਚਾਰਜ CIA, DSP D ਸਾਹਿਬ, SPD ਸਾਹਿਬ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ ਚਾਰ ਬੰਦੇ ਅਰੈਸਟ ਕਰ ਲਏ ਗਏ ਨੇ। ਜਿਹੜੇ ਦੋ ਮੇਨ ਅਕਿਊਜ਼ਡ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹਨਾਂ ਚੋਂ ਇੱਕ ਬੰਦਾ ਅਰੈਸਟ ਹੋ ਗਿਆ, ਨਾਲ ਜਿਹੜੇ ਬਾਕੀ ਤਿੰਨ ਬੰਦੇ ਸੀ ਜਿਨ੍ਹਾਂ ਨੇ ਰੈਕੀ ਕੀਤੀ ਸੀ, ਜਿਨ੍ਹਾਂ ਨੇ ਇਹਨਾਂ ਨੂੰ ਸਾਰਾ ਕੁਝ ਇਨਫੋਰਮੇਸ਼ਨ ਦਿੱਤੀ ਸੀ ਤੇ ਇਹਨਾਂ ਦੀ ਮਦਦ ਕੀਤੀ ਸੀ ਇਹ ਵਾਰਦਾਤ ਨੂੰ ਐਗਜ਼ੀਕਿਊਟ ਕਰਨ 'ਚ, ਉਹਨਾਂ ਨੂੰ ਵੀ ਨਾਲ ਅਰੈਸਟ ਕਰ ਲਿਆ ਗਿਆ। ਜਿਹੜੇ ਇਹਨਾਂ ਚੋਂ ਪੰਜ ਬੰਦਿਆਂ ਚੋਂ ਚਾਰ ਬੰਦੇ ਜਿਹੜੇ ਅਰੈਸਟ ਹੋਏ ਨੇ, ਇਹਨਾਂ ਦਾ ਰਿਕਾਰਡ ਕਲੀਨ ਹੈ, ਪਹਿਲਾਂ ਕੋਈ ਪਰਚਾ ਨਹੀਂ ਹੈ। ਬਟ ਜਿਹੜਾ ਇੱਕ ਬੰਦਾ ਯੈਟ ਟੂ ਬੀ ਅਰੈਸਟਡ ਹੈ, ਇਹਦੇ ਤੇ ਪਹਿਲਾਂ ਇੱਕ ਪਰਚਾ ਹੈਗਾ, ਇਹ ਦੂਜਾ ਪਰਚਾ ਇਹਦੇ ਤੇ ਦਰਜ ਹੋਇਆ। ਸੋ ਇਹਦੇ ਨਾਲ ਜਿਹੜੀ ਇਹ ਵਾਰਦਾਤ ਹੋਈ ਸੀ ਰਾਤ ਨੂੰ, ਇਹ ਤੇਲ ਪਵਾਉਣ ਗਏ ਸੀ ਤੇ ਉਸ ਤੋਂ ਬਾਅਦ ਹਥਿਆਰਾਂ ਦੇ ਨਾਲ ਹਮਲਾ ਕਰਤਾ ਸੀ, ਇਹ ਵੀ ਟਰੇਸ ਕਰ ਲਈ ਗਈ ਹੈ। ਸੋ ਇਹ ਦੋਵੇਂ ਜਿਹੜੇ ਕੇਸਿਸ ਸੀਗੇ ਬੜੇ ਇੰਪੋਰਟੈਂਟ ਨੇ, because ਜਿਵੇਂ ਸ਼ੁਰੂ ਤੋਂ ਕਹਿੰਦੇ ਆਏ ਹਾਂ ਕਿ ਪਬਲਿਕ ਲਈ ਸੇਫ ਐਨਵਾਇਰਮੈਂਟ ਪ੍ਰੋਵਾਈਡ ਕਰਨਾ ਪਟਿਆਲਾ ਪੁਲਿਸ ਦੀ ਮੁੱਢਲੀ ਜ਼ਿੰਮੇਵਾਰੀ ਹੈ, ਸਾਡਾ ਮੁੱਢਲਾ ਕੰਸਰਨ ਹੈ। ਸੋ ਉਸ ਦੀ ਲੜੀ ਵਿੱਚ ਇਹ ਬੰਦੇ ਅਰੈਸਟ ਕੀਤੇ ਗਏ ਨੇ, ਇੱਕ ਪ੍ਰੀਵੈਂਸ਼ਨ ਦੇ ਤੌਰ ਤੇ ਤੇ ਦੂਜਾ ਜਿਹੜੀ ਵਾਰਦਾਤ ਹੋਈ ਸੀ ਉਹਨੂੰ ਟਰੇਸ ਕਰਨ ਦੇ ਤੌਰ
ਤੇ। ਸਰ, ਜਿਹੜੇ ਤਿੰਨ ਫੜੇ ਸੀ, ਕਿਹੜੇ ਗੈਂਗ ਨਾਲ ਤਾਲੁਕਾਤ ਰੱਖਦੇ?
ਤੇ। ਇਹ ਕਿਸੇ ਵੱਡੇ ਗੈਂਗ ਨਾਲ ਐਸੋਸੀਏਟਿਡ ਨਹੀਂ ਹੈਗੇ, ਬਟ ਇਹਨਾਂ ਦੇ ਜਿਹੜੇ ਦੋ ਸਾਥੀ ਮੈਂ ਤੁਹਾਨੂੰ ਦੱਸੇ, ਪ੍ਰਿੰਸ ਤੇ ਗੋਲੂ, ਇਹ ਆਲਰੇਡੀ ਜੇਲ੍ਹ 'ਚ ਬੰਦ ਨੇ।
ਸਰ, ਕੋਈ ਵੱਡੀ ਵਾਰਦਾਤ ਕਰਨ ਲਈ ਕੋਈ ਇਹਨਾਂ ਦਾ ਮਨਸੂਬਾ ਹੈਗਾ ਸੀ?
ਇਹ ਤਫਤੀਸ਼ 'ਚ ਆਊਗਾ ਜੀ, because ਹਜੇ ਅਰੈਸਟ ਹੋਏ ਨੇ, ਸਾਰੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ। ਪੁੱਛਗਿੱਛ ਕਰਨ ਤੋਂ ਬਾਅਦ ਕਲੀਅਰ ਹੋਊਗਾ ਕਿ ਕਿਹੜੇ ਕੰਮ ਲਈ ਇਹ ਵੈਪਨ ਲੈ ਕੇ ਆਏ ਸੀ, ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਸੀ, ਟਾਰਗੇਟ ਕੌਣ ਸੀਗਾ, ਕਿਹੜੀ ਵਾਰਦਾਤ ਕਰਨੀ ਸੀ, ਉਹ ਬਾਅਦ 'ਚ ਕਲੀਅਰ ਹੋਊ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।